ਅੱਜ ਪੱਚੀ ਜੂਨ ਹੈ, ਜਿਹੜਾ ਕਿ ਪੱਚੀ ਜੂਨ ਉੱਨੀ ਸੌ ਪਝੱਤਰ ਨੂੰ ਦੇਸ਼ ਦੇ ਵਿੱਚ ਐਮਰਜੈਂਸੀ ਲਾਈ ਗਈ ਸੀ ਤੇ ਲੋਕਾਂ ਦੇ ਜਿਹੜੇ ਹੱਕ ਹਕੂਕ ਆ ਸਾਰੇ ਖੋਹ ਲਏ ਗਏ ਸੀ। ਜੇ ਕੋਈ ਕਿਸੇ ਦੇ ਹੱਕ 'ਚ ਬੋਲਦਾ ਸੀ, ਮੌਕੇ ਦੀ ਸਰਕਾਰ ਉਹਨਾਂ ਨੂੰ ਬਰਦਾਸ਼ਤ ਨਹੀਂ ਸੀ ਕਰਦੀ। ਉਹੀ ਹਾਲਤ ਅੱਜ ਪੰਜਾਬ ਦੇ ਵਿੱਚ ਫਿਰ ਪੈਦਾ ਹੋ ਗਏ ਨੇ। ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਸਰਕਾਰ, ਜਿਹੜੀ ਕਿ ਜਿਹੜਾ ਵੀ ਇਹਨਾਂ ਦੀ ਕੋਈ ਗਲਤ ਗੱਲ ਨੂੰ ਚੁੱਕਦਾ ਹੈ, ਇਹਨਾਂ ਦੇ ਗਲਤ ਕੰਮ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ ਜਾਂ ਗਲਤ ਕੰਮ ਦੇ ਖਿਲਾਫ ਬੋਲਦਾ ਹੈ, ਉਹਦੇ ਖਿਲਾਫ ਇਹ ਕੋਈ ਨਾ ਕੋਈ ਝੂਠਾ ਕੇਸ ਬਣਾ ਕੇ ਉਹਨੂੰ ਅੰਦਰ ਦੇ ਕੇ ਡਰਾਉਣ ਦੀ ਕੋਸ਼ਿਸ਼ ਕਰਦੇ ਨੇ, ਖਾਸ ਕਰਕੇ ਵੱਡੇ ਲੀਡਰਾਂ ਨੂੰ, ਵੀ ਜੇ ਵੱਡੇ ਡਰ ਜਾਣਗੇ ਤਾਂ ਫਿਰ ਛੋਟੇ ਆਪ ਦੀ ਆਪ ਹੀ ਡਰ ਜਾਣਗੇ। ਸੋ ਹੱਦ ਹੋ ਗਈ ਹੈ, ਕਿੱਥੇ ਸਰਕਾਰ ਆਈ ਸੀ ਬਦਲਾਅ ਦੇ ਤੌਰ ਤੇ, ਤੇ ਬਦਲਾਅ ਫਿਰ ਐਸੇ ਕਰਤੇ ਪੰਜਾਬ ਦੇ ਵਿੱਚ ਜਿਹੜੀਆਂ ਕਾਨੂੰਨ ਦੀਆਂ ਸਾਰੀਆਂ ਧੱਜੀਆਂ ਉਡਾਤੀਆਂ। ਤਾਜ਼ੀ ਮਿਸਾਲ ਅੱਜ ਸੁਬਾਹ ਦੀ ਹੈ ਕਿ ਸਵੇਰੇ ਸਵੇਰੇ ਜਿਹੜਾ ਪੰਜਾਬ ਦਾ ਇੱਕ ਨਾਮੀ ਪਰਿਵਾਰ ਹੈ ਸਰਦਾਰ bikram singh majithia ਸਾਹਿਬ ਦਾ, ਉਹਨਾਂ ਦੇ ਘਰੇ ਕੋਈ ਤੀਹ ਪੈਂਤੀ ਪੁਲਿਸ ਵਾਲਿਆਂ ਨੇ, ਜਿਵੇਂ ਕੋਈ ਧਾੜਵੀ ਕਿਸੇ ਦੇ ਘਰੇ ਜਾ ਕੇ ਹਮਲਾ ਕਰਦੇ ਹੁੰਦੇ ਆ, ਉਹਨਾਂ ਦੇ ਘਰ ਦੇ ਉੱਤੇ ਕੰਧਾਂ ਟੱਪ ਕੇ ਜਾ ਕੇ ਛਾਪਾ ਮਾਰਿਆ। ਐਮ ਐਲ ਏ ਉਹਦੇ ਘਰ ਵਾਲੀ ਮੌਜੂਦਾ ਆਪ ਉਹ ਮਿਨਿਸਟਰ ਰਹੇ ਨੇ। ਕੋਈ ਨਹੀਂ ਵੇਖਿਆ ਗਿਆ ਕਿ ਰੂਲ ਕਾਨੂੰਨ ਕੀ ਹੁੰਦਾ, ਸਮਾਂ ਬਦਲਦਾ ਰਹਿੰਦਾ, ਰੂਲ ਕਾਨੂੰਨ ਕੀ ਹੁੰਦਾ। ਮੱਲੋ ਮੱਲੀ ਧੱਕੇ ਮਾਰ ਮਾਰ ਕਮਰਿਆਂ ਦੇ ਵਿੱਚ ਵੜ ਕੇ ਹੋਰ ਤਲਾਸ਼ੀਆਂ ਲਈਆਂ ਗਈਆਂ। ਜਿਹੜੇ ਇੰਨੇ ਰਿਸਪੈਕਟਡ ਬੰਦੇ, ਉਹਨਾਂ ਨੇ ਕਿਤੇ ਜਾਣਾ ਤਾਂ ਹੁੰਦਾ ਨਹੀਂ। ਤੁਸੀਂ ਤਲਾਸ਼ੀ ਲੈਣੀ ਹੈ, ਵਾਰੰਟ ਲੈ ਕੇ ਜਾਓ ਅਦਾਲਤ ਦੇ ਵਿੱਚੋਂ, ਦੱਸੋ ਉਹਨਾਂ ਨੂੰ ਜਾ ਕੇ ਵੀ ਆਹ ਚੀਜ਼ ਦੇ ਅਸੀਂ ਵਾਰੰਟ ਲੈਣੇ ਆ ਤੇ ਲੈ ਲਓ ਵਾਰੰਟ। ਬ- ਤਲਾਸ਼ੀ ਤਲਾਸ਼ੀ ਲੈਣ ਨੂੰ ਕੋਈ ਰੋਕਦਾ ਨਹੀਂ। ਜੇ ਤੁਹਾਨੂੰ ਕੋਈ ਤੁਹਾਡੇ ਕੋਲ ਕੋਈ ਕੰਪਲੇਂਟ ਹੈ ਜਾਂ ਤੁਹਾਡੇ ਕੋਲ ਕੋਈ ਖਾਸ ਗੱਲ ਹੈਗੀ ਹੈ ਤਾਂ ਤੁਸੀਂ ਲੈ ਲਓ ਤਲਾਸ਼ੀ, ਤਲਾਸ਼ੀ ਨੂੰ ਕੋਈ ਰੋਕਦਾ ਨਹੀਂ। ਪਰ ਇੰਨੀ ਜ਼ਿਆਦਾ ਧੱਕੇਸ਼ਾਹੀ, ਉਹਨਾਂ ਚੰਡੀਗੜ੍ਹ ਉਹਨਾਂ ਦਾ ਕੋਈ ਹੈ ਹੀ ਨਹੀਂ, ਉੱਥੇ ਵੀ ਘਰ ਦੇ ਵਿੱਚ ਮੱਲੋ ਮੱਲੀ ਵੜ ਗਏ ਆ। ਹੋਰ ਵੀ ਕਈ ਜਗ੍ਹਾ ਉਹਨਾਂ ਦੀਆਂ ਜਿੱਥੇ ਕੋਈ ਹੋਣਗੀਆਂ ਜ਼ਿਆਦਾ ਤਾਂ ਮੇਰੇ ਤਾਂ ਪਤਾ ਵੀ ਨਹੀਂ ਹੈਗਾ, ਪਰ ਉੱਥੇ ਵੀ ਦ- ਸੁਣਿਆ ਵੀ ਕਈ ਟਿਕਾਣਿਆਂ ਤੇ ਜਿਹੜੇ ਕਿ ਉਹਨਾਂ ਦੇ ਛਾਪੇ ਮਾਰੇ ਗਏ ਆ। ਸੋ ਬੜੇ ਦੁੱਖ ਦੀ ਗੱਲ ਹੈ ਕਿ ਕਿਉਂਕਿ bikram singh majithia ਸਾਹਿਬ ਕਾਫੀ ਚਿਰ ਤੋਂ ਸਰਕਾਰ ਦੇ ਖਿਲਾਫ ਬੜੇ ਧੜੱਲੇ ਨਾਲ ਗੱਲ ਕਰ ਰਹੇ ਆ, ਬੜੇ ਧੜੱਲੇ ਨਾਲ ਲੋਕਾਂ ਦੇ ਜਿਹੜੇ ਮਸਲੇ ਆ, ਜਿਨ੍ਹਾਂ ਨਾਲ ਧੱਕਾ ਕਰਦੀ ਹੈ ਸਰਕਾਰ, ਉਹਨਾਂ ਦੇ ਮਸਲੇ ਚੱਕਦੇ ਨੇ, ਸਰਕਾਰ ਦੀਆਂ ਵਧੀਕੀਆਂ ਦੇ ਖਿਲਾਫ ਬੋਲਦੇ ਨੇ। ਤੋ ਸੋ ਸਰਕਾਰ ਨੇ ਹੁਣ ਸੋਚ ਕੇ ਕਿ ਸਾਡੇ ਬੌਸ ਕੇਜਰੀਵਾਲ ਜੀ ਨੂੰ ਮਾਫੀ ਮੰਗਣੀ ਪਈ ਸੀ ਮਜੀਠਾ ਸਾਹਿਬ ਨੂੰ, ਹੁਣ ਕਿਵੇਂ ਕਰੋ, ਤੁੱਥ ਮੁੱਥ ਕਰਕੇ ਝੂਠਾ ਮੂਠਾ ਆਪੇ ਕੋਰਟ ਚੋਂ ਬਰੀ ਹੁੰਦਾ ਫਿਰ ਬਾਅਦ ਚ ਕੇਰਾ ਪਰਚਾ ਦੇ ਕੇ ਆਪਾਂ ਆਪਦੀ ਜਿੱਦ ਪੁਗਾਉਣੀ ਹੈ ਕਿ ਮਜੀਠਾ ਸਾਹਿਬ ਨੂੰ ਅੰਦਰ ਦੇਣਾ। ਸੋ ਇਹ ਬੜੀ ਡੈਮੋਕ੍ਰੇਸੀ ਦੇ ਵਾਸਤੇ ਜਿਹੜੀ ਬੜੀ ਮਾੜੀ ਗੱਲ ਹੈ। ਕੈਪਟਨ ਅਮਰਿੰਦਰ ਸਿੰਘ ਨੇ ਵੀ ਪਰਚਾ ਦਿੱਤਾ ਸੀ Badal ਸਾਹਿਬ ਦੇ ਖਿਲਾਫ, ਅਸੀਂ ਮੰਨਦੇ ਹਾਂ ਕਿ ਉਹ ਵੀ ਪਰਚਾ ਟੋਟਲ ਦਾ ਟੋਟਲ ਝੂਠਾ ਸੀ, ਪਰ ਉਹਨੇ ਵੀ ਸਾਰਾ ਜਿਹੜਾ ਮਸਾਲਾ ਤੁੱਥ ਮੁੱਥ ਕਰਕੇ ਕੋਰਟ ਦੇ ਵਿੱਚ ਭੇਜਿਆ ਸੀ, ਛਾਪਾ ਨਹੀਂ ਸੀ ਮਾਰਿਆ, ਨਾ ਕੋਈ ਹੋਰ ਕੁਛ ਕੀਤਾ ਸੀ, ਕੋਰਟ ਦੇ ਵਿੱਚ ਭੇਜਿਆ ਸੀ, ਕੋਰਟ ਦੇ ਰਾਹੀਂ ਸੰਮਣ ਕਰਾ ਕੇ ਜਿਹੜੇ ਕੋਈ Badal ਸਾਹਿਬ ਨੂੰ ਗ੍ਰਿਫਤਾਰ ਕੀਤਾ ਸੀ ਇੱਕ ਦੋ ਦਿਨਾਂ ਵਾਸਤੇ। ਸੋ ਇਹੋ ਜਿਹੀਆਂ ਗੱਲਾਂ ਹੁੰਦੀਆਂ ਕਿ ਤੁਸੀਂ ਜੇ ਤੁਹਾਡੇ ਕੋਲ ਕੋਈ ਮਟੀਰੀਅਲ ਹੈਗਾ, ਜਾਂ ਤੁਹਾਨੂੰ ਲੱਗਦਾ ਕਿ ਆਮਦਨ ਤੋਂ ਵੱਧ ਜਾਇਦਾਦ ਹੈ ਜਾਂ ਕੋਈ ਹੋਰ ਹੈ, ਤੁਸੀਂ ਸਾਰੇ ਸਬੂਤ ਕੋਰਟ ਦੇ ਵਿੱਚ ਭੇਜ ਦਿਓ। ਜੇ ਕੋਰਟ ਨੂੰ ਠੀਕ ਲੱਗੇਗੀ ਤਾਂ ਉਹ ਉਹਨਾਂ ਨੂੰ ਸਮਨ ਕੱਢ ਕੇ ਬੁਲਾ ਲੇਗੀ, ਅਰੈਸਟ ਕਰਨਾ ਅਰੈਸਟ ਕਰ ਲੇਗੀ, ਨਹੀਂ ਛੱਡ ਦੇਗੀ, ਤੇ ਜੇ ਨਾ ਹੋਇਆ ਤਾਂ ਉਹ ਪਾਸੇ ਕਹਿ ਉਸ ਗੱਲ ਨੂੰ ਛੱਡ ਦੇਗੀ ਕੇਸ ਨੂੰ। ਸੋ ਇੰਨੀ ਧੱਕੇਸ਼ਾਹੀ ਐ ਚੱਲਣ ਲੱਗ ਗਈ, ਆਉਣ ਵਾਲੇ ਸਮੇਂ ਵਾਸਤੇ ਸਾਰਿਆਂ ਵਾਸਤੇ ਮਾੜਾ ਸਮਾਂ ਹੈ। ਸਮਾਂ ਬਦਲ ਜਾਂਦਾ, ਕੋਈ ਦਿਨ ਸਦਾ ਇੱਕੋ ਜਿਹੇ ਨਹੀਂ ਰਹਿੰਦੇ, ਇਹ ਲੈਣੇ ਦੀਆਂ ਫਿਰ ਦੇਣੀਆਂ ਪੈਂਦੀਆਂ ਨੇ। ਇਹੋ ਜਿਹੀਆਂ ਗੱਲਾਂ ਨਾ ਹੀ ਦੁਸ਼ਮਣੀ ਵਾਲੀਆਂ ਜਾਂ ਵਾਧੇ ਵਾਲੀਆਂ ਜਾਂ ਧੱਕੇਸ਼ਾਹੀ ਵਾਲੀਆਂ ਨਾ ਹੀ ਕੀਤੀਆਂ ਜਾਣ ਤਾਂ ਚੰਗੀ ਗੱਲ ਹੁੰਦੀ ਹੈ। ਸੋ ਬਹੁਤ ਮਾੜੀ, ਜਿੰਨੀ ਇਸ ਗੱਲ ਦੀ ਨਿੰਦਿਆ ਕੀਤੀ ਜਾਵੇ ਮੈਂ ਸਮਝਦਾ ਉਨੀ ਥੋੜ੍ਹੀ ਹੈ। ਮੈਂ ਵਿਰੋਧੀ ਧਿਰ ਦੇ ਆਗੂਆਂ ਦਾ, ਜਿਨ੍ਹਾਂ ਵਿੱਚ ਚੰਨੀ ਸਾਹਿਬ, ਬਾਜਵਾ ਸਾਹਿਬ ਤੇ ਆਪਣਾ ਬੀਜੇਪੀ ਦੇ ਵੀ ਲੀਡਰ ਨੇ ਕੁਝ, ਉਹਨਾਂ ਨੇ ਵੀ ਇਸ ਗੱਲ ਦੀ ਨਿਖੇਧੀ ਕੀਤੀ ਹੈ, ਖਹਿਰਾ ਸਾਹਿਬ। ਸੋ ਚੰਗੀ ਗੱਲ ਹੈ, ਜੇ ਕੋਈ ਧੱਕਾ ਹੁੰਦਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਨਿਖੇਧੀ ਕਰਨੀ ਚਾਹੀਦੀ ਹੈ। ਕੋਈ ਵੀ ਧੱਕਾ ਕਰਦੀ ਹੈ ਸਰਕਾਰ, ਕਿਸੇ ਤੇ ਵੀ ਜ਼ਿਆਦਤੀ ਕਰਦੀ ਹੈ, ਤਾਂ ਉਹਦੀ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਨਿਖੇਧੀ ਕਰਨੀ ਚਾਹੀਦੀ ਹੈ। ਸੋ ਮੈਂ ਅਕਾਲੀ ਦਲ ਦੇ ਪ੍ਰਧਾਨ ਨੂੰ ਬੇਨਤੀ ਕਰਦਾ, ਪ੍ਰਧਾਨ ਸਾਹਿਬ ਨੂੰ, ਕਿ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਆਪਾਂ ਸਾਰੇ ਹੁਣੇ ਹੀ ਜਿਹੜੀ ਕੋਈ ਆਪਾਂ ਜਿੰਨੀ ਵੀ ਕੋਈ ਲੜਾਈ ਤਕੜੀ ਇਸ ਮਸਲੇ ਤੇ ਲੜਨੀ ਹੈ, ਉਹਦਾ ਬੈਠ ਕੇ ਕੋਈ ਫੈਸਲਾ ਕਰਕੇ ਪੂਰੇ ਦਲੇਰੀ ਦੇ ਨਾਲ ਇਹ ਜਿਹੜਾ ਧੱਕਾ ਹੈ ਇਹਦਾ ਸਾਨੂੰ ਸਾਰਿਆਂ ਨੂੰ ਸਾਹਮਣਾ ਕਰਨਾ ਚਾਹੀਦਾ। ਤੇ ਮੈਂ ਇੱਕ ਵਾਰ ਫੇਰ ਇਹ ਨਿਰੋਲ ਜਿਹੜੀ ਬਿਲਕੁਲ ਧੱਕੇਸ਼ਾਹੀ ਵਾਲਾ ਕੇਸ ਹੈ ਸਾਰਾ, ਇਹ ਇਹਦੀ ਮੈਂ ਪੁਰਜੋਰ ਨਿੰਦਿਆ ਕਰਦਾ।
ਅੱਜ ਸਵੇਰੇ ਤਕਰੀਬਨ ਨੌਂ ਵਜੇ ਸਾਡੇ ਕੁਲੀਗ ਸਰਦਾਰਨੀ ਗੁਨੀਵ ਕੌਰ Majithia, ਉਹਨਾਂ ਦੇ ਐਮਐਲਏ ਫਲੈਟ ਚੰਡੀਗੜ੍ਹ ਦੇ ਵਿੱਚ ਪੰਜਾਬ ਵਿਜੀਲੈਂਸ ਨੇ ਰੇਡ ਕੀਤਾ। ਸਾਰਿਆਂ ਨਾਲੋਂ ਪਹਿਲੇ ਤੇ ਮੈਂ ਇਸ ਰੇਡ ਨੂੰ ਇਸ ਗੱਲ ਕਾਰਨ ਕੰਡੈਮ ਕਰਾਂਗਾ ਕਿ ਲੇਡੀ ਐਮਐਲਏ ਹੈ, ਤੁਸੀਂ ਨਾ ਤੇ ਉਹਨਾਂ ਨੂੰ ਸਰਚ ਵਾਰੰਟ ਲੈ ਕੇ ਆਂਦੇ ਨੇ, ਨਾ ਉਹਨਾਂ ਨੂੰ ਇਤਲਾਹ ਦਿੱਤੀ ਹੈ। ਤੁਸੀਂ ਰੇਡ ਕਰਦੇ ਹੋ, ਇੱਕ ਲੇਡੀ ਐਮਐਲਏ ਦੇ ਬੈੱਡਰੂਮ ਤੱਕ ਚਲੇ ਜਾਂਦੇ ਹੋ, ਉਹਨਾਂ ਦੀ ਅਲਮਾਰੀਆਂ ਫੋਲ ਲੈਂਦੇ ਹੋ। ਮੈਂ ਸਮਝਦਾ ਇਹ ਬਹੁਤ ਹੀ ਇੱਕ ਸ਼ਰਮਨਾਕ ਗੱਲ ਹੈ। ਇਹ ਪਹਿਲੀ ਵਾਰ ਨਹੀਂ, ਵਿਜੀਲੈਂਸ ਨੇ ਕੰਮ ਹੀ ਬਣਾ ਲਿਆ। ਇਸ ਤੋਂ ਪਹਿਲੇ ਸਾਡੇ ਕੁਲੀਗ ਸਰ ਸੁਖਪਾਲ ਸਿੰਘ ਖਹਿਰੇ ਦੇ ਇਹ ਸਿਮਿਲਰ ਰੇਡ ਕੀਤਾ ਗਿਆ ਸੀ। ਉਦੋਂ ਵੀ ਉਹਨਾਂ ਦੇ ਬੈੱਡਰੂਮ ਦੇ ਵਿੱਚ ਅਰਲੀ ਮਾਰਨਿੰਗ ਜਦੋਂ ਉਹ ਤੇ ਉਹਨਾਂ ਦੇ ਵਾਈਫ ਬੈੱਡਰੂਮ ਵਿੱਚ ਸਨ, ਤੁਸੀਂ ਬਿਨਾਂ ਇਤਲਾਹ ਦਿੱਤੇ ਉਹਨਾਂ ਦੇ ਬੈੱਡਰੂਮ 'ਚ ਘੁਸ ਗਏ, ਦਰਵਾਜ਼ਾ ਭੰਨ ਕੇ ਅੰਦਰ ਚਲੇ ਗਏ। ਤੁਸੀਂ ਪ੍ਰਾਈਵੇਸੀ ਨਹੀਂ ਵੇਖੀ, ਤੁਸੀਂ ਇੱਜ਼ਤ ਮਾਨ ਨਹੀਂ ਵੇਖਿਆ। ਹਰ ਮੈਂਬਰ ਜਿਹੜਾ ਇਲੈਕਟ ਹੋ ਕੇ ਆਂਦਾ, ਉਹ ਲੱਖਾਂ ਵੋਟਾਂ ਤੇ ਇਲੈਕਸ਼ਨ ਜਿੱਤ ਕੇ ਆਂਦਾ। ਮੈਂ ਸਮਝਦਾ ਇਹ ਤੌਰ ਤਰੀਕਾ ਜਿਹੜੀ ਮਾਨ ਦੀ ਸਰਕਾਰ ਦਾ, ਇਹ ਟੋਟਲੀ ਇਮੋਰਲ ਹੈ। ਮਾਨ ਦੀ ਜਿਹੜੀ ਕਰਪਟ ਸਰਕਾਰ ਹੈ, ਜਿਹੜਾ ਅਨਬ੍ਰੇਜ਼ਨ ਐਕਟ, ਇਹ ਜਿਹੜਾ ਐਕਟ ਕਰ ਰਹੇ ਨੇ, ਇਹਨੂੰ ਸੀਰੀਅਸ ਸ਼ਬਦਾਂ ਦੇ ਵਿੱਚ ਮੈਂ ਕੰਡੈਮ ਕਰਨਾ ਚਾਹੁੰਦਾ। ਇਹ ਲੋਕ ਰਾਜ ਦੇ ਖਿਲਾਫ ਹੈ। ਤੁਸੀਂ ਐਕਸ਼ਨ ਲੈਣਾ ਹੈ, ਜੀ ਸਦਕੇ ਲਓ, ਬਟ ਹਰ ਐਕਸ਼ਨ ਦਾ ਤੌਰ ਤਰੀਕਾ ਹੁੰਦਾ। ਜਦੋਂ ਵੀ ਤੁਸੀਂ ਕਿਸੇ ਐਮਐਲਏ ਦੇ ਘਰ ਜਾਣਾ, ਇਹਦਾ ਪਹਿਲਾ ਤਰੀਕਾ ਇਹ ਹੁੰਦਾ ਕਿ ਅਰੈਸਟ ਵਾਰੰਟ ਲੈ ਕੇ ਜਾਓ ਜਾਂ ਸਰਚ ਵਾਰੰਟ ਲੈ ਕੇ ਜਾਓ। ਤੁਸੀਂ ਸਰਚ ਵਾਰੰਟ ਲੈ ਕੇ ਜੇ ਲੇਡੀ ਹੈ ਨੇ ਘਰ ਦੇ ਵਿੱਚ, ਤੇ ਉਹਨਾਂ ਨੂੰ ਕਹੋ ਕਿ ਜੀ ਤੁਸੀਂ ਕਾਈਂਡਲੀ ਬੈਡਰੂਮ ਡਰਾਇੰਗ ਰੂਮ ਚ ਆ ਜਾਓ, ਅਸੀਂ ਤੁਹਾਡੇ ਘਰ ਦੀ ਤਲਾਸ਼ੀ ਲੈਣੀ, ਤੌਰ ਤਰੀਕੇ। ਤੋ ਇਸ ਗੱਲ ਦਾ ਮੈਂ ਸਪੈਸ਼ਲੀ ਜਿਹੜੇ ਸਪੀਕਰ ਨੇ ਸੰਧਵਾਂ ਸਾਹਿਬ, ਉਹਨਾਂ ਨੂੰ ਬੇਨਤੀ ਕਰੂੰਗਾ, ਸੰਧਵਾਂ ਸਾਹਿਬ, ਸਰਕਾਰਾਂ ਆਂਦੀਆਂ ਤੇ ਜਾਂਦੀਆਂ ਰਹਿੰਦੀਆਂ ਨੇ, ਤੁਹਾਡੇ ਮੁੱਖ ਮੰਤਰੀ ਨੂੰ ਵੀ ਗਲਤਫਹਿਮੀ ਹੈ ਕਿ ਅਗਲੇ ਪੱਚੀ ਸਾਲ ਇਹਨੇ ਹੀ ਰਹਿਣਾ। ਇਸ ਤੋਂ ਪਹਿਲੇ ਮੁੱਖ ਮੰਤਰੀ ਨੂੰ ਵੀ ਇੱਕ ਨੂੰ ਗਲਤਫਹਿਮੀ ਹੁੰਦੀ ਸੀ, ਜਿਹਨੂੰ ਬਾਹਰ ਬੈਠਿਆਂ ਨੂੰ ਕਈ ਸਾਲ ਹੋ ਗਏ। ਤੇ ਆਪਣੀ ਗਲਤਫਹਿਮੀ ਦੂਰ ਕਰੋ, ਕਿਸੇ ਤੌਰ ਤਰੀਕੇ ਨਾਲ ਚੱਲੋ। ਪੰਜਾਬ ਦੇ ਵਿੱਚ ਕੋਈ ਜੰਗਲ ਰਾਜ ਨਹੀਂ ਹੈ। ਨਾ ਤੁਹਾਡੇ ਕੋਲ ਤੇ ਨਾ ਤੁਹਾਡੀ ਵਿਜੀਲੈਂਸ ਕੋ ਕਿਸੇ ਨੂੰ ਡਰ ਤੇ ਖੌਫ ਹੈ। ਪੰਜਾਬ ਦੇ ਲੋਕਾਂ ਨੂੰ, ਜਿਹੜੇ ਅਮਨ ਪਸੰਦ ਨੇ, ਜਿਹੜੇ ਡੈਮੋਕ੍ਰੇਸੀ 'ਚ ਵਿਸ਼ਵਾਸ ਰੱਖਦੇ ਨੇ, ਉਹਨਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹਦੇ ਤੇ ਸਖਤ ਇਤਰਾਜ਼ ਕੀਤਾ ਜਾਏ। ਠੀਕ ਹੈ, ਤੁਹਾਡੀ ਵਿਜੀਲੈਂਸ ਨੂੰ ਬਿਲਕੁਲ ਇਸ ਗੱਲ ਦੀ ਅਥਾਰਟੀ ਹੈ ਕਿ ਜਿੱਥੇ ਵੀ ਕੋਈ ਗਲਤ ਪ੍ਰੈਕਟਿਸ ਲੱਭੀ ਜਾਂਦੀ ਹੈ, ਉੱਥੇ ਜ਼ਰੂਰ ਜਾਣ। ਬਟ ਮੈਂ ਨਾਲ ਹੀ ਭਗਵੰਤ ਮਾਨ ਨੂੰ ਇਹ ਵੀ ਬੇਨਤੀ ਕਰੂੰਗਾ, ਭਗਵੰਤ ਮਾਨ ਜੀ, ਕਿਤੇ ਆਪਣੇ ਮੰਜੇ ਥੱਲੇ ਵੀ ਥੋੜਾ ਜਿਹਾ ਝਾੜੂ ਫੇਰ ਕੇ ਵੇਖ ਲਓ, ਬੜਾ ਕੁਝ ਤੁਹਾਡੇ ਵਿੱਚ ਵੀ ਹੈ। ਤੁਹਾਡੀਆਂ ਸਰਕਾਰਾਂ ਕੀ ਕੀ ਕਰ ਰਹੀਆਂ ਨੇ, ਦਿੱਲੀ ਵਾਲੇ ਕੀ ਕੀ ਕਰ ਰਹੇ ਨੇ, ਕਿਰਪਾ ਕਰਕੇ ਉਹਨਾਂ ਵੱਲ ਵੀ ਧਿਆਨ ਕਰੋ। ਜੇ ਤੁਸੀਂ ਨਹੀਂ ਕਰੋਗੇ ਤੇ ਅਗਲੇ ਕਰਨਗੇ। ਤੋ ਇੰਨਾ ਹੀ ਕਹਿੰਦਾ ਹੋਇਆ, ਇਹ ਅਨਡੈਮੋਕ੍ਰੈਟਿਕ ਐਕਟ ਦੇ ਖਿਲਾਫ ਮੈਂ ਇਸ ਨੂੰ ਕੰਡੈਮ ਕਰਨਾ। ਬਰੇਜ਼ਨ ਇਨਜਸਟਿਸ ਆਪ ਇਹਨਾਂ ਨੇ, ਵਿਜੀਲੈਂਸ ਨੇ ਕੀਤੀ ਹੈ ਤੇ ਇਸ ਕਿਸਮ ਦੀ ਬਰੇਜ਼ਨ ਇਨਜਸਟਿਸ ਨੂੰ, ਐਂਟੀ ਡੈਮੋਕ੍ਰੈਟਿਕ ਐਕਟ ਨੂੰ ਸਾਨੂੰ ਰੋਕਣਾ ਚਾਹੀਦਾ।
ਮੇਰਾ ਤਾਂ Majithia ਜੀ ਦੇ ਨਾਲ ਪਾਰਟੀ ਤੌਰ ਤੇ ਤੇ ਆਈਡੀਓਲੋਜੀਕਲ ਵਿਰੋਧ ਹੈ, ਲੇਕਿਨ ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ, ਇਹ ਸਿਆਸੀ ਤੇ ਨਿੱਜੀ ਵਿਰੋਧ ਤੋਂ ਉੱਪਰ ਕੁਝ ਨਹੀਂ ਹੈ। ਜਿਹੜਾ ਉਹਨਾਂ ਤੇ ਪਹਿਲਾਂ ਪਰਚਾ ਸੀ, ਉਹਦੇ 'ਚ ਤਾਂ ਨਾ ਇਹਨਾਂ ਨੇ ਉਹਦਾ ਰਿਮਾਂਡ ਲਿਆ ਤੇ ਨਾ ਉਹ ਤੇ ਪੁੱਛ ਪਹਿਲਾਂ ਪੁੱਛਗਿੱਛ ਕੀਤੀ ਤੇ ਉਹ ਪਰਚਾ ਇਹਨਾਂ ਨੇ ਫੇਲ ਕਰਨੇ ਵਾਲੇ ਪਾਸੇ ਨੂੰ ਤੋਰਿਆ ਹੋਇਆ। ਹੁਣ ਜਦੋਂ ਇਹ ਉਹਨਾਂ ਦੇ ਖਿਲਾਫ ਬੋਲ ਰਿਹਾ, ਜਦੋਂ ਇਹ ਉਹਨਾਂ ਦੇ ਬੱਖੀਏ ਉਧੇੜਦਾ ਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ, ਤਾਂ ਉਹਦੀ ਆਵਾਜ਼ ਦਬਾਉਣ ਵਾਸਤੇ ਅੱਜ ਡਿਸਪ੍ਰਪੋਰਸ਼ਨੇਟ ਐਸੈਟ, ਯਾਨੀ ਕਿ ਵਾਧੂ ਜਾਇਦਾਦ ਦਾ ਪਰਚਾ ਦਿੱਤਾ ਹੈ, ਜਿਹੜਾ ਕਿ ਸਾਫ਼ ਦਿਖਦਾ ਕਿ ਵਿਰੋਧ ਕਰਕੇ ਕੀਤਾ ਗਿਆ ਹੈ ਤੇ ਉਹਦੀ ਆਵਾਜ਼ ਦਬਾਉਣ ਨੂੰ ਕੀਤਾ ਗਿਆ। ਇੱਥੇ ਹੀ ਬਸ ਨਹੀਂ ਹੈ, ਫੇਰ ਉਹਦੀ ਵਾਈਫ, ਦੇਖੋ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਤੇ ਕਿਸੇ ਦੇ ਘਰ ਜਾ ਕੇ ਉਹਦੀ ਔਰਤ ਨੂੰ ਇਸ ਤਰੀਕੇ ਦੇ ਨਾਲ ਜਲੀਲ ਕਰਨਾ, ਉਹਦੀ ਬੇਇੱਜ਼ਤੀ ਕਰਨਾ, ਇਹ ਵੀ ਕਿਸੇ ਤਰ੍ਹਾਂ ਪੰਜਾਬੀਆਂ ਨੂੰ ਮਨਜ਼ੂਰ ਨਹੀਂ। ਇਹ ਇਕੱਲਾ ਉਸੀ ਤੇ ਨਹੀਂ, ਜਿਹੜੇ ਵੀ ਇਹਨਾਂ ਤੇ ਆਵਾਜ਼ ਉਠਾਉਂਦੇ ਆ। ਹੁਣ ਅੱਜ ਸਾਨੂੰ ਇਹ ਵੀ ਖਦਸ਼ਾ ਕਿ ਪ੍ਰਗਟ ਸਿੰਘ ਤੇ ਪਰਚਾ ਕਰ ਰਹੇ ਹੈ, ਹੋ ਸਕਦਾ ਅੱਗੇ ਵੀ ਤੁਰਨ, ਮੇਰੇ ਤੇ ਮੈਨੂੰ ਤਾਂ ਬੁਲਾਉਂਦੇ ਹੀ ਰਹਿੰਦੇ ਆ। ਇਸ ਕਰਕੇ ਜਿਹੜਾ ਵੀ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਉਸ ਤੇ ਪਰਚਾ ਦਿੰਦੇ ਆ। ਇਹ ਜਿਹੜਾ ਕੇਜਰੀਵਾਲ ਹੈ, ਇਹ ਅਸਲ ਮਾਇਨਿਆਂ 'ਚ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਦਾ ਕੰਮ ਚਲਾ ਰਿਹਾ ਹੈ। ਜੇ ਹੁਣ ਕਹਿੰਦੇ ਇਹ ਯੁੱਧ ਨਸ਼ਾ ਵਿਰੁੱਧ ਹੈ, ਜਦੋਂ ਇਹਨਾਂ ਦਾ Majithia ਨੇ ਇਹਨਾਂ ਦੇ ਖਿਲਾਫ ਕੇਸ ਪਾਇਆ, ਆਹੀ ਕੇਜਰੀਵਾਲ ਕੋਰਟ ਵਿੱਚ ਜਾ ਕੇ Majithia ਤੋਂ ਮਾਫੀ ਮੰਗ ਕੇ ਆਇਆ। ਫਿਰ ਕਿਹੜਾ ਯੁੱਧ ਇਹਨਾਂ ਦੇ ਨਸ਼ਿਆਂ ਦੇ ਵਿਰੁੱਧ ਹੈ? ਇਹ ਸਾਰਾ ਕੁਝ ਰਾਜਨੀਤਿਕ ਤੌਰ ਤੇ ਪੰਜਾਬ ਦੀ ਉੱਭਰ ਰਹੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ। ਇਹ ਕਿਸੇ ਤਰ੍ਹਾਂ ਵੀ ਬਰਦਾਸ਼ਤ ਕਰਨ ਯੋਗ ਨਹੀਂ ਹੈ। ਹੁਣ ਜਦੋਂ ਇਹ ਉਹਨਾਂ ਦੇ ਖਿਲਾਫ ਬੋਲ ਰਿਹਾ, ਜਦੋਂ ਇਹ ਉਹਨਾਂ ਦੇ ਬੱਖੀਏ ਉਧੇੜਦਾ ਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ, ਤਾਂ ਉਹਦੀ ਆਵਾਜ਼ ਦਬਾਉਣ ਵਾਸਤੇ ਅੱਜ ਡਿਸਪ੍ਰੋਪੋਰਸ਼ਨੇਟ ਐਸੈਟ ਯਾਨੀ ਕਿ ਵਾਧੂ ਜਾਇਦਾਦ ਦਾ ਪਰਚਾ ਦਿੱਤਾ, ਜਿਹੜਾ ਕਿ ਸਾਫ਼ ਦਿਖਦਾ ਕਿ ਵਿਰੋਧ ਕਰਕੇ ਕੀਤਾ ਗਿਆ ਹੈ ਤੇ ਉਹਦੀ ਆਵਾਜ਼ ਦਬਾਉਣ ਨੂੰ ਕੀਤਾ ਗਿਆ। ਇੱਥੇ ਹੀ ਬਸ ਨਹੀਂ ਹੈ, ਫੇਰ ਉਹਦੀ ਵਾਈਫ, ਦੇਖੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਤੇ ਕਿਸੇ ਦੇ ਘਰ ਜਾ ਕੇ ਉਹਦੀ ਔਰਤ ਨੂੰ ਇਸ ਤਰੀਕੇ ਦੇ ਨਾਲ ਜਲੀਲ ਕਰਨਾ, ਉਹਦੀ ਬੇਇੱਜ਼ਤੀ ਕਰਨਾ, ਇਹ ਵੀ ਕਿਸੇ ਤਰ੍ਹਾਂ ਪੰਜਾਬੀਆਂ ਨੂੰ ਮਨਜ਼ੂਰ ਨਹੀਂ। ਇਹ ਇਕੱਲਾ ਉਸੇ ਤੇ ਨਹੀਂ, ਜਿਹੜੇ ਵੀ ਇਹਨਾਂ ਤੇ ਆਵਾਜ਼ ਉਠਾਉਂਦੇ ਆ। ਹੁਣ ਅੱਜ ਸਾਨੂੰ ਇਹ ਵੀ ਖਦਸ਼ਾ ਕਿ ਪ੍ਰਗਟ ਸਿੰਘ ਤੇ ਪਰਚਾ ਕਰ ਰਹੇ ਹੈ, ਹੋ ਸਕਦਾ ਅੱਗੇ ਵੀ ਤੁਰਨ, ਮੇਰੇ ਤੇ ਮੈਨੂੰ ਤਾਂ ਬੁਲਾਉਂਦੇ ਹੀ ਰਹਿੰਦੇ ਆ। ਇਸ ਕਰਕੇ ਜਿਹੜਾ ਵੀ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਉਸ ਤੇ ਪਰਚਾ ਦਿੰਦੇ ਆ। ਮੇਰਾ ਤਾਂ Majithia ਜੀ ਦੇ ਨਾਲ ਪਾਰਟੀ ਤੌਰ ਤੇ ਤੇ ਆਈਡੀਓਲੋਜੀਕਲ ਵਿਰੋਧ ਹੈ, ਲੇਕਿਨ ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ, ਇਹ ਸਿਆਸੀ ਤੇ ਨਿੱਜੀ ਵਿਰੋਧ ਤੋਂ ਉੱਪਰ ਕੁਝ ਨਹੀਂ ਹੈ। ਜਿਹੜਾ ਉਹਨਾਂ ਤੇ ਪਹਿਲਾਂ ਪਰਚਾ ਸੀ, ਉਹਦੇ 'ਚ ਤਾਂ ਨਾ ਇਹਨਾਂ ਨੇ ਉਹਦਾ ਰਿਮਾਂਡ ਲਿਆ ਤੇ ਨਾ ਉਹ ਤੇ ਪੁੱਛ ਪਹਿਲਾਂ ਪੁੱਛਗਿੱਛ ਕੀਤੀ, ਤੇ ਉਹ ਪਰਚਾ ਇਹਨਾਂ ਨੇ ਫੇਲ ਕਰਨੇ ਵਾਲੇ ਪਾਸੇ ਨੂੰ ਤੋਰਿਆ ਹੋਇਆ। ਹੁਣ ਜਦੋਂ ਇਹ ਉਹਨਾਂ ਦੇ ਖਿਲਾਫ ਬੋਲ ਰਿਹਾ, ਜਦੋਂ ਇਹ ਉਹਨਾਂ ਦੇ ਬੱਖੀਏ ਉਧੇੜਦਾ ਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਦਾ, ਤਾਂ ਉਹਦੀ ਆਵਾਜ਼ ਦਬਾਉਣ ਵਾਸਤੇ ਅੱਜ ਡਿਸਪ੍ਰੋਪੋਰਸ਼ਨੇਟ ਐਸੈਟ ਯਾਨੀ ਕਿ ਵਾਧੂ ਜਾਇਦਾਦ ਦਾ ਪਰਚਾ ਦਿੱਤਾ, ਜਿਹੜਾ ਕਿ ਸਾਫ਼ ਦਿਖਦਾ ਕਿ ਵਿਰੋਧ ਕਰਕੇ ਕੀਤਾ ਗਿਆ ਹੈ ਤੇ ਉਹਦੀ ਆਵਾਜ਼ ਦਬਾਉਣ ਨੂੰ ਕੀਤਾ ਗਿਆ। ਇੱਥੇ ਹੀ ਬਸ ਨਹੀਂ ਹੈ, ਫੇਰ ਉਹਦੀ ਵਾਈਫ, ਦੇਖੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਤੇ ਕਿਸੇ ਦੇ ਘਰ ਜਾ ਕੇ ਉਹਦੀ ਔਰਤ ਨੂੰ ਇਸ ਤਰੀਕੇ ਦੇ ਨਾਲ ਜਲੀਲ ਕਰਨਾ, ਉਹਦੀ ਬੇਇੱਜ਼ਤੀ ਕਰਨਾ, ਇਹ ਵੀ ਕਿਸੇ ਤਰ੍ਹਾਂ ਪੰਜਾਬੀਆਂ ਨੂੰ ਮਨਜ਼ੂਰ ਨਹੀਂ। ਇਹ ਇਕੱਲਾ ਉਸੇ ਤੇ ਨਹੀਂ, ਜਿਹੜੇ ਵੀ ਇਹਨਾਂ ਤੇ ਆਵਾਜ਼ ਉਠਾਉਂਦੇ ਆ। ਹੁਣ ਅੱਜ ਸਾਨੂੰ ਇਹ ਵੀ ਖਦਸ਼ਾ ਕਿ ਪ੍ਰਗਟ ਸਿੰਘ ਤੇ ਪਰਚਾ ਕਰ ਰਹੇ ਹੈ, ਹੋ ਸਕਦਾ ਅੱਗੇ ਵੀ ਤੁਰਨ, ਮੇਰੇ ਤੇ ਮੈਨੂੰ ਤਾਂ ਬੁਲਾਉਂਦੇ ਹੀ ਰਹਿੰਦੇ ਆ। ਇਸ ਕਰਕੇ ਜਿਹੜਾ ਵੀ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਉਸ ਤੇ ਪਰਚਾ ਦਿੰਦੇ ਆ। ਇਹ ਜਿਹੜਾ ਕੇਜਰੀਵਾਲ ਹੈ, ਇਹ ਅਸਲ ਮਾਇਨਿਆਂ 'ਚ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਦਾ ਕੰਮ ਚਲਾ ਰਿਹਾ। ਜੇ ਹੁਣ ਕਹਿੰਦੇ ਇਹ ਯੁੱਧ ਨਸ਼ਾ ਵਿਰੁੱਧ ਹੈ, ਜਦੋਂ ਇਹਨਾਂ ਦਾ Majithia ਨੇ ਇਹਨਾਂ ਦੇ ਖਿਲਾਫ ਕੇਸ ਪਾਇਆ, ਆਹੀ ਕੇਜਰੀਵਾਲ ਕੋਰਟ ਵਿੱਚ ਜਾ ਕੇ Majithia ਤੋਂ ਮਾਫੀ ਮੰਗ ਕੇ ਆਇਆ। ਫਿਰ ਕਿਹੜਾ ਯੁੱਧ ਇਹਨਾਂ ਦੇ ਨਸ਼ਿਆਂ ਦੇ ਵਿਰੁੱਧ ਹੈ? ਇਹ ਸਾਰਾ ਕੁਝ ਰਾਜਨੀਤਿਕ ਤੌਰ ਤੇ ਪੰਜਾਬ ਦੀ ਉੱਭਰ ਰਹੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ। ਇਹ ਕਿਸੇ ਤਰ੍ਹਾਂ ਵੀ ਬਰਦਾਸ਼ਤ ਕਰਨ ਯੋਗ ਨਹੀਂ ਹੈ।